ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਸਤਿਗੁਰ ਜੀ ਦੀ ਸਾਜੀ ਔਰ ਸਾਜ ਕੀ ਨਿਵਾਜੀ ਹੋਈ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਹਰ ਰੋਜ਼ ਅੰਮ੍ਰਿਤ ਵੇਲੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਅਸੀਂ ਤੁਸੀਂ ਸਾਰੇ ਸਾਂਝਾ ਕਰ ਰਹੇ ਹਾਂ। ਮਹਾਰਾਜ ਬਖਸ਼ਿਸ਼ ਕਰਦੇ ਹਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੀ ਹਜ਼ੂਰੀ ਵਿੱਚ, ਦਰਬਾਰ ਵਿੱਚ ਆਪਾਂ ਨੂੰ ਬੈਠਣ ਦਾ, ਸਜਣ ਦਾ ਸਤਿਗੁਰ ਜੀ ਇੱਕ ਮੌਕਾ ਪ੍ਰਦਾਨ ਕਰਦੇ ਹਨ। ਸੋ ਆਓ ਇਸ ਮੌਕੇ ਦਾ ਪੂਰਾ ਪੂਰਾ ਲਾਹਾ ਪ੍ਰਾਪਤ ਕਰੀਏ। ਕੱਲ੍ਹ ਤੱਕ ਜੋ ਇਤਿਹਾਸ ਆਪ ਜੀ ਨੇ ਸਰਵਣ ਕੀਤਾ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਭਾਈ ਮਰਦਾਨੇ ਨੂੰ ਨਾਲ ਲੈ ਕਰਕੇ ਔਰ ਚਲਦੇ ਚਲਦੇ ਜਾ ਰਹੇ ਹਨ। ਇੱਕ ਸਾਈਡ ਤੇ ਬੈਠ ਕੇ ਮਹਾਰਾਜ ਜੀਆਂ ਨੇ ਭਾਈ ਮਰਦਾਨਾ ਜੀਆਂ ਨੂੰ ਨੇੜੇ ਦੀ ਇੱਕ ਬਸਤੀ, ਇੱਕ ਨਗਰ ਦੇ ਵਿੱਚ ਜਾਣ ਦੀ ਆਗਿਆ ਦਿੱਤੀ ਤੇ ਮਹਾਰਾਜ ਜੀਆਂ ਨੇ ਬਚਨ ਕੀਤਾ, ਤੈਨੂੰ ਮੰਗਣ ਦੀ ਲੋੜ ਨਹੀਂ, ਸਾਰਾ ਨਗਰ ਤੇਰਾ ਸਤਿਕਾਰ ਕਰੇਗਾ। ਭਾਈ ਮਰਦਾਨਾ ਜੀ ਉੱਥੋਂ ਵਾਪਸ ਆਏ, ਬਹੁਤ ਸਾਰੇ ਬਸਤਰ, ਬੇਅੰਤ ਹੀ ਮਾਇਆ ਨਾਲ ਲੈ ਕੇ ਆਏ, ਛੱਤੀ ਪ੍ਰਕਾਰ ਦੇ ਪਦਾਰਥ ਉੱਥੇ ਛਕ ਕੇ ਵਾਪਸ ਆਏ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਅੱਗੇ ਰੱਖੇ ਮਾਇਆ ਤੇ ਬਸਤਰ। ਆਖਿਆ, ਪਾਤਸ਼ਾਹ ਹੁਕਮ। ਮਹਾਰਾਜ ਜੀਆਂ ਨੇ ਆਖਿਆ, ਇਹਨੂੰ ਸੁੱਟ ਦੇ। ਇੱਥੋਂ ਤੱਕ ਵਚਨ ਆਪ ਜੀਆਂ ਨੇ ਕੱਲ੍ਹ ਤੱਕ ਸਰਵਣ ਕੀਤਾ। ਮਹਾਰਾਜ ਉੱਥੋਂ ਅੱਗੇ ਚਾਲਾ ਮਾਰਦੇ ਹਨ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਭਾਈ ਮਰਦਾਨਾ ਜੀ ਬੇਨਤੀ ਕਰਦੇ ਆ, ਮਹਾਰਾਜ ਕਿਤੇ ਠੌਰ ਕਰੀਏ, ਦੋ ਚਾਰ ਦਿਨ ਅੰਨ ਪਾਣੀ ਵੇਲੇ ਸਿਰ ਮਿਲ ਜਾਵੇ। ਭਾਈ ਮਰਦਾਨਾ ਜੀਆਂ ਦੀ ਬੇਨਤੀ ਸੁਣ ਕੇ ਮਹਾਰਾਜ ਜੀਆਂ ਨੇ ਅੱਗੇ ਫਿਰ ਜੋ ਬਚਨ ਕੀਤੇ ਔਰ ਜੋ ਸਤਿਗੁਰ ਜੀਆਂ ਨੇ ਖੇਡਾਂ ਵਰਤਾਈਆਂ, ਉਹ ਅਗਲਾ ਇਤਿਹਾਸ ਆਪ ਜੀ ਸੰਗਤ ਸਰਵਣ ਕਰੋ। ਸੋ ਰਸਨਾ ਪਵਿੱਤਰ ਕਰੋ, ਮਨ ਬਿਰਤੀ ਜੋੜ ਕੇ ਜਪੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਈ ਮਰਦਾਨੇ ਨੇ ਬੇਨਤੀ ਕੀਤੀ, ਪਾਤਸ਼ਾਹ ਕਿਤੇ ਠੌਰ ਕਰੀਏ, ਦੋ ਚਾਰ ਦਿਨ ਅੰਨ ਪਾਣੀ ਵੇਲੇ ਸਿਰ ਮਿਲੇ। ਗੁਰੂ ਜੀ ਨੇ ਬਚਨ ਕੀਤਾ, ਮਰਦਾਨਿਆਂ ਦੇਖ ਕਰਤਾਰ ਦੇ ਰੰਗ, ਠੌਰ ਵੀ ਦੇਸੀ ਅੰਨ ਵੀ ਦੇਸੀ, ਪਰ ਡਾਢਾ ਮਹਿੰਗਾ, ਦੁੱਖ ਵੀ ਆਸੀ ਪਰ ਕਲਿਆਣ ਹੋਸੀ, ਹਤਿਆ ਹਤ ਹੋਸੀ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਜਿਵੇਂ ਤੇਰੀ ਰਜ਼ਾ ਮੈਨੂੰ ਬਣਾ ਲਓ ਖਾਂ ਸੁਰ, ਮੈਨੂੰ ਬਣਾ ਲਓ ਖਾਂ ਸੁਰ ਹੋਈ ਤਰਬ ਆਪਣੀ ਰਜ਼ਾ ਦੀ ਤਾਰ ਦੀ, ਮੈਂ ਵੱਖਰੀ ਟੀ ਟੀ ਨਾ ਕਰਿਆ ਕਰਾਂ। ਗੁਰੂ ਜੀ ਨੇ ਬਚਨ ਕੀਤਾ, ਮਰਦਾਨਿਆਂ ਤੈਨੂੰ ਸ਼ਬਦ ਦੀ ਸੇਵਾ ਮਿਲੀ ਹੈ, ਥੀ ਵੈਸੀ ਜੋ ਚਾਹੁੰਦਾ ਹੈ। ਜਾਂ ਅੱਗੇ ਟੁਰੇ ਤਾਂ ਇੱਕ ਬਸਤੀ ਦਿਸੀ, ਇਸ ਤੋਂ ਜਰਾ ਉਰੇ ਬਾਹਰ ਬਾਰ ਇੱਕ ਟਿਕਾਣਾ ਆਇਆ। ਚਾਰ ਚੁਫੇਰੇ ਬਲਗਣ ਸੀ, ਇੱਕ ਪਾਸੇ ਵਿਚਕਾਰ ਦਰਵਾਜ਼ਾ ਤੇ ਅੱਗੇ ਡਿਉਢੀ ਸੀ। ਦੋਹੀਂ ਨੁੱਕਰੀ ਧਰਮ ਸਥਾਨ ਸਨ। ਇੱਕ ਪਾਸੇ ਤਾਂ ਠਾਕੁਰ ਦੁਆਰਾ ਸੀ ਤੇ ਦੂਜੇ ਪਾਸੇ ਮਸੀਤ ਸੀ। ਡਿਉਢੀ ਲੰਘ ਕੇ ਅੱਗੇ ਖੁੱਲ੍ਹਾ ਥਾਂ ਸੀ ਤੇ ਫਿਰ ਹਵੇਲੀ ਸੀ ਵੱਡੀ ਸਾਰੀ। ਇਸ ਦੇ ਅੰਦਰ ਕੋਠੜੀਆਂ ਤੇ ਤਹਿਖਾਨੇ ਸਨ। ਤਹਿਖਾਨੇ ਸੰਗਤ ਜੀ ਭੋਰਿਆਂ ਨੂੰ ਕਿਹਾ ਜਾਂਦਾ ਹੈ। ਕਿਸੇ ਲੁਕੇ ਅੰਦਰ ਖੂਹ ਸਰੀਖਾ ਥਾਂ ਵੀ ਸੀ, ਜਿਸ ਦਾ ਰਸਤਾ ਗੁਪਤ ਸੀ ਤੇ ਧਰਤੀ ਦੇ ਅੰਦਰ ਹੇਠਾਂ ਰਚਿਆ ਸੀ। ਹੋਰ ਕਈ ਕਮਰੇ ਸੀ। ਇਸ ਹਵੇਲੀ ਦਾ ਇੱਕ ਮਾਲਕ ਸੀ ਔਰ ਕਈ ਉਸ ਦੇ ਦਾਸ ਸਨ, ਕਈ ਸੇਵਕ ਸਨ। ਜਾਂ ਇਸ ਦੁਆਰੇ ਜਾ ਖਲੋਤੇ ਤਾਂ ਅੱਗੋਂ ਦੋਏ ਸੇਵਕ ਹੱਥ ਜੋੜ ਖਲੋਤੇ। ਆਓ ਮਹਾਰਾਜ, ਤੁਹਾਡੇ ਮੁਖ ਨੂਰ ਹੈ, ਮਾਲਕ ਤੇ ਮਾਇਆ ਦੀ ਮਿਹਰ ਦਾ ਝਲਕਾਓ ਹੈ। ਜੀ ਆਇਆਂ ਨੂੰ, ਆਓ ਲੰਘ ਆਓ, ਜੀ ਆਇਆਂ ਨੂੰ, ਤੁਹਾਡਾ ਆਪਣਾ ਘਰ ਹੈ। ਪੈਂਡੇ ਕਰ ਥਕਤ ਦਿਸਦੇ ਹੋ, ਮਤਲਬ ਥੱਕੇ ਲੱਗਦੇ ਹੋ ਪੈਂਡੇ ਕਰਕੇ। ਧੂੜ ਮੱਥੇ ਦੇ ਭਰਵੱਟੇ ਚੁੰਮ ਰਹੀ ਹੈ, ਆਓ ਲੰਘ ਆਓ। ਇਹ ਅਤਿਥੀਆਂ ਲਈ ਆਸ਼ਰਮ ਹੈ, ਸ਼ਰਮ ਲਾਹੋ, ਥਕਾਨ ਦੂਰ ਕਰਨਾ ਸਾਡੀ ਸੇਵਾ ਹੈ। ਜੀਉ ਆਏ, ਭਾਗ ਆਏ, ਕਰਮ ਆਏ, ਆਏ ਸੋਹਣੇ ਸੋਹਣੇ ਆਪਣੇ ਆਪਣੇ, ਲੰਘ ਆਓ। ਉਹਨਾਂ ਸੇਵਕਾਂ ਨੇ ਇਉਂ ਪ੍ਰੇਮ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਭਾਈ ਮਰਦਾਨੇ ਜੀ ਨੂੰ ਬੇਨਤੀਆਂ ਕਰਕੇ, ਉਹਨਾਂ ਦੀ ਸੋਭਾ ਕਰਕੇ ਉਹਨਾਂ ਨੂੰ ਅੰਦਰ ਆਉਣ ਵਾਸਤੇ ਕਿਹਾ। ਗੁਰੂ ਨਾਨਕ ਦੇ ਬੈਰਾਗ ਪੁੰਜ ਕਦਮ ਬਸਤੀਆਂ ਘਰਾਂ ਤੋਂ ਦੁਰੇਡੇ ਦੁਰੇਡੇ ਟੁਰਨ ਵਾਲੇ ਕਦਮ ਅੱਜ ਕਾਹਲੀ ਨਾਲ ਅੱਗੇ ਵਧੇ, ਕਿਉਂਕਿ ਮਹਾਰਾਜ ਜੀ ਤਾਂ ਬਸਤੀਆਂ ਤੋਂ ਬਾਹਰ ਦੂਰ ਹੀ ਬੈਠਿਆ ਕਰਦੇ ਸੀ, ਬਸਤੀਆਂ ਵਿੱਚ ਨਹੀਂ ਜਾਂਦੇ ਸੀ ਮਹਾਰਾਜ। ਪਰ ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਬਸਤੀ ਦੇ ਵਿੱਚ ਆਏ ਆ। ਜੇ ਉਹ ਬਸਤੀ ਦੇ ਵਿੱਚ ਆਏ ਆ, ਇਹਦਾ ਮਤਲਬ ਉੱਥੇ ਮਹਾਰਾਜ ਜੀ ਕਿਸੇ ਦਾ ਕਲਿਆਣ ਕਰਨ ਵਾਸਤੇ ਪਹੁੰਚੇ ਆ। ਗੁਰੂ ਨਾਨਕ ਦੇ ਬੈਰਾਗ ਪੁੰਜ ਕਦਮ, ਬਸਤੀਆਂ ਘਰਾਂ ਤੋਂ ਦੁਰੇਡੇ ਦੁਰੇਡੇ ਤੁਰਨ ਵਾਲੇ ਕਦਮ ਅੱਜ ਕਾਹਲੀ ਨਾਲ ਅੱਗੇ ਵਧੇ। ਅੱਗੇ ਵੱਧ ਵੱਧ ਕੇ ਬਸਤੀਆਂ ਵੱਲ ਰੁੱਖ ਕਰਨ ਵਾਲਾ ਮਰਦਾਨਾ ਅੱਜ ਠਹਿਰਦਾ, ਠਿਠੰਬਰ ਦਾ, ਸਹਿਮ ਦਾ, ਝਿਜਕਦਾ ਮਗਰੇ ਕਦਮ ਸੱਟਦਾ ਤਾਂ ਆਇਆ, ਪਰ ਪੈਰ ਧਰੇ ਅੱਗੇ ਤੇ ਪਵੇ ਪਿੱਛੇ। ਆਖਿਓਸ ਸੁਹਾਣ ਤੇਰੀ ਕੁਦਰਤ ਨੂੰ ਵੇਖਾਂ, ਕਿਉਂਕਿ ਉਹ ਜਿਹੜਾ ਮਹਿਲ ਬਣਿਆ ਹੋਇਆ ਸੀ ਕਾਫੀ ਵੱਡਾ, ਉਹਨੂੰ ਦੇਖ ਕੇ ਭਾਈ ਮਰਦਾਨਾ ਜੀ ਨੂੰ ਸਹਿਮ ਆਇਆ। ਤੇ ਮਹਾਰਾਜ ਜੀ ਅੱਗੇ ਕਦੇ ਬਸਤੀ 'ਚ ਗਏ ਨਹੀਂ ਸੀ, ਅੱਜ ਆਪ ਆਏ ਆ। ਮਰਦਾਨਾ ਜੀ ਡਰ ਰਹੇ ਆ। ਗੁਰੂ ਜੀ ਨੇ ਬਚਨ ਕੀਤਾ, ਸੋਹਣਿਆ ਦੇਖ ਕਰਤਾਰ ਦੇ ਰੰਗ, ਟੁਰਿਆ ਆ ਸੋਹਣੇ ਸਾਫ਼ ਦਿਲ ਵਾਲਿਆ, ਝਿਜਕ ਤੇਰੀ ਸੱਚੀ ਐ ਪਰ ਝਿਜਕ ਨਾ। ਮਹਾਰਾਜ ਕਹਿੰਦੇ ਜਿਹੜੀ ਗੱਲ ਤੋਂ ਤੂੰ ਡਰਦਾ ਹੈ, ਤੇਰਾ ਡਰ ਤਾਂ ਠੀਕ ਹੈ, ਪਰ ਕਹਿੰਦੇ ਡਰ ਨਾ ਤੁਰਿਆ। ਮਹਾਰਾਜ ਕਹਿੰਦੇ ਝਿਜਕ ਤੇਰੀ ਸੱਚੀ ਐ ਪਰ ਝਿਜਕ ਨਾ, ਆ ਜਾ। ਕਹਿੰਦੇ ਜੋ ਹਨ ਵੀ ਤੁਹਾਡਾ ਆਪਣਾ ਘਰ ਹੈ, ਸਭੇ ਘਰ ਆਪਣੇ ਹਨ, ਜੋ ਨਹੀਂ ਹੁੰਦੇ ਉਹ ਹੋ ਵੈਂਦੇ ਹਨ ਸਾਈਂ ਦੇ ਆਪਣੇ। ਲੰਘਿਆ। ਅੱਗੇ ਗਏ ਤਾਂ ਸੋਹਣੇ ਸਜੇ ਕਮਰੇ ਵਿੱਚ ਜਾ ਬੈਠੇ। ਅਪੜਾਉਣ ਵਾਲੇ ਦਾਸ ਟੁਰ ਗਏ ਤਾਂ ਇੱਕ ਬੀਬੀ ਦਾੜ੍ਹੀ, ਚਿਕਨੀ ਚੋਪੜੀ ਸੂਰਤ, ਨੈਣ ਜਲ ਮੱਛਾਂ ਵਾਂਗੂ ਦੇਖਣਹਾਰ ਤਰੋ ਤਰ, ਚਾਲ ਗਿਣ ਗਿਣ ਕਦਮ ਧਰਨ ਵਾਲੀ ਠਰੰਮੇ ਦੀ, ਪੱਗ ਸਿੱਧੀ ਪੌੜੀਦਾਰ, ਹੱਥ ਵਿੱਚ ਮਾਲਾ, ਗਲ ਵਿੱਚ ਜਾਮਾ, ਤਰੇੜ ਧਰਬਲੀ ਅੰਬੂਏ ਦੀ। ਆਇਆ, ਆ ਕੇ ਨਮਸਕਾਰ ਕਰਕੇ ਬਹਿ ਗਿਆ। ਆਓ ਜੀ ਆਇਆਂ ਨੂੰ, ਇਹ ਘਰ ਅਤਿਥੀਆਂ ਦਾ ਹੈ। ਅਤਿਥੀ ਕਹਿੰਦੇ ਨੇ ਮਹਿਮਾਨ ਨੂੰ। ਆਖਣ ਲੱਗਿਆ, ਇਹ ਘਰ ਅਤਿਥੀਆਂ ਦਾ ਹੈ, ਤੁਸਾਂ ਦਾ ਆਪਣਾ ਹੈ। ਇਹ ਦਾਸ ਸੇਵਾ ਲਈ ਸਾਈਂ ਨੇ ਘਰ ਦਾ ਨੌਕਰ ਥਾਪਿਆ। ਆਪਦੇ ਆਪ ਨੂੰ ਕਹਿੰਦਾ ਵੀ ਮੈਂ ਦਾਸ ਹਾਂ, ਰੱਬ ਨੇ ਮੈਨੂੰ ਇਸ ਘਰ ਦਾ ਨੌਕਰ ਬਣਾਇਆ ਆਏ ਗਿਆਂ ਦੀ ਸੇਵਾ ਵਾਸਤੇ। ਲੋਭ ਮੋਹ ਹੱਤ ਕੀਤੇ ਹਨ, ਲੋਭ ਮੋਹ ਹੱਤ ਕੀਤੇ ਹਨ। ਫਕੀਰਾਂ ਸੰਤਾਂ ਰੱਬ ਵਾਲਿਆਂ ਦਾ ਟਹਿਲੀਆ ਹੈ। ਇਸ ਦੀਆਂ ਪਕੜਾਂ ਦੂਰ ਕੀਤੀਆਂ ਨੇ। ਸੱਜੇ ਹੱਥ ਪੂਜਾ ਹੁੰਦੀ ਹੈ, ਖੱਬੇ ਹੱਥ ਨਮਾਜ਼, ਦੋਏ ਅੱਲਾ ਦੇ ਘਰ ਹਨ। ਵੀ ਇੱਕ ਪਾਸੇ ਠਾਕਰ ਦੁਆਰਾ ਬਣਿਆ, ਉਧਰ ਪੂਜਾ ਹੁੰਦੀ ਹੈ ਹਿੰਦੂਆਂ ਦੀ, ਇੱਕ ਪਾਸੇ ਖੱਬੇ ਹੱਥ ਬਣੀ ਹੈ ਮਸੀਤ, ਉੱਥੇ ਮੁਸਲਮਾਨ ਨਮਾਜ਼ ਪੜ੍ਹ ਲੈਂਦੇ ਆ। ਇੰਨੇ ਨੂੰ ਦੋ ਦਾਸ ਗਰਮ ਜਲ ਤੇ ਸਾਫਾ ਲੈ ਕੇ ਆ ਗਏ। ਬੋਲੇ, ਮਹਾਰਾਜ ਆਪ ਦੇ ਪੈਂਡੇ ਥੱਕੇ ਚਰਨ ਧੋਵੀਏ। ਦੋ ਸੇਵਾਦਾਰ ਆ ਗਏ, ਗਰਮ ਪਾਣੀ ਲਿਆਂਦਾ ਔਰ ਨਾਲ ਜਿਵੇਂ ਆਪਾਂ ਕਹਿ ਦਈਏ ਤੌਲੀਆ ਲਿਆਂਦਾ, ਤੇ ਬੋਲੇ, ਮਹਾਰਾਜ ਆਪ ਦੇ ਪੈਂਡੇ ਥੱਕੇ ਚਰਨ ਧੋਵੀਏ, ਵੀ ਤੁਸੀਂ ਪੈਂਡਿਆਂ ਦੇ ਥੱਕੇ ਹੋਏ ਤੁਹਾਡੇ ਚਰਨ ਉਹ ਧੋ ਦਈਏ। ਗੁਰੂ ਜੀ ਇੱਕ ਅਡੋਲ ਗੰਭੀਰ ਆਵਾਜ਼ ਵਿੱਚ ਬੋਲੇ, ਵਾਹ ਵਾਹ ਭਾਈ ਲੋਕੋ, ਪੈਰ ਧੁਆਉਣ ਦਾ ਸੰਕਲਪ ਨਹੀਂ, ਚਿੱਤ ਐਵੇਂ ਸੁਖੀ ਆ। ਮਾਲਕ ਵੱਲ ਤੱਕ ਕੇ, ਭਾਈ ਤੁਸਾਂ ਦਾ ਨਾਮ? ਮਾਲਕ ਨੇ ਕਿਹਾ, ਵੈਰ ਤੋਂ ਸੱਖਣਾ ਨਾਮ ਹੈ ਜੀ। ਗੁਰੂ ਜੀ ਨੇ ਬਚਨ ਕੀਤਾ, ਹੈ ਨਿਰਵੈਰ ਨਾਮ ਤਾਂ ਰੱਬ ਦਾ ਹੈ। ਮਾਲਕ ਨੇ ਕਿਹਾ, ਜੀ ਮੈਂ ਤਾਂ ਮਾਲਕ ਦੇ ਕੂਕਰਾਂ ਦਾ ਵੀ ਕੂਕਰ ਹਾਂ, ਉਂਝ ਮੇਰਾ ਨਾਮ ਹੈ ਸੱਜਣ, ਸਭ ਦਾ ਸੱਜਣ, ਕਿਸੇ ਦਾ ਨਾਂ ਦੋਖੀ। ਗੁਰੂ ਜੀ ਨੇ ਬਚਨ ਕੀਤਾ, ਸੱਜਣ ਨਾਲ ਕੀ? ਦਾਸ ਰਾਮ ਲਾਲ, ਵੀ ਨਾਲ ਨਾਮ ਦੇ ਤੇਰੇ ਸੱਜਣ ਦੇ ਨਾਲ ਕੀ ਲੱਗਿਆ? ਸੱਜਣ ਦਾਸ, ਸੱਜਣ ਰਾਮ, ਸੱਜਣ ਲਾਲ। ਮਾਲਕ ਨੇ ਕਿਹਾ, ਜੀ ਨਾਮ ਤਾਂ ਮਿੱਟੀ ਦੀ ਪੰਡ ਦਾ ਮਿੱਟੀ ਓ ਚਾਹੀਦਾ ਹੈ, ਪਰ ਸੇਵਾਦਾਰ ਹੋਣ ਕਰਕੇ ਮੁਸਲਮਾਨ ਸ਼ੇਖ ਨੇ ਜਿਹੜੇ ਉਹ ਮੈਨੂੰ ਸੱਜਣ ਸੱਦਦੇ ਆ ਤੇ ਹਿੰਦੂ ਸੱਜਣ ਰਾਮ ਕਹਿੰਦੇ ਆ, ਪਰ ਮੈਂ ਦੋਹਾਂ ਦਾ ਸਾਂਝਾ। ਮਰਦਾਨਾ ਇਹ ਵਾਕ ਸੁਣ ਕੇ ਤਰਬਕਿਆ ਤੇ ਤੱਕਿਆ ਘੂਰ ਕੇ, ਪਰ ਉਸ ਦੇ ਨੈਣ ਕਾਹਲੀ ਨਾਲ ਪਿੱਛੇ ਮੁੜ ਪਏ। ਦਿਲ ਵਿੱਚ ਕਿਹਾ, ਇੱਥੇ ਤਾਂ ਸਹਿਮ ਹੀ ਸਹਿਮ ਹੈ, ਘਰ ਵਿੱਚ, ਦਰ ਵਿੱਚ, ਚਾਕਰ ਵਿੱਚ, ਠਾਕਰ ਵਿੱਚ, ਟਹਿਲ ਵਿੱਚ, ਗੱਲ ਗੱਲ ਵਿੱਚ। ਅੱਜ ਇਸ ਮੇਰੇ ਚੋਜੀ ਮਾਲਕ ਦੇ ਕੌਤਕ ਪਤਾ ਨਹੀਂ ਕਿਵੇਂ ਹਨ। ਦਾਸ ਜਿਹੜੇ ਪਾਣੀ ਲੈ ਕੇ ਆਏ ਸਨ ਮੁੜ ਗਏ, ਮਾਲਕ ਵੀ ਉੱਠ ਗਿਆ। ਜਾਂ ਥੋੜ੍ਹੀ ਦੇਰ ਮਗਰੋਂ ਗੁਰੂ ਜੀ ਮਸੀਤ ਵੱਲ ਗਏ ਤਾਂ ਕੀ ਵੇਖਿਆ, ਸੱਜਣ ਨਿਮਾਜ਼ ਕਰ ਰਿਹਾ ਹੈ। ਫਿਰ ਉਹ ਉੱਥੋਂ ਵਿਹਲਾ ਹੋ ਕੇ ਆਰਤੀ ਵੇਲੇ ਠਾਕੁਰਾਂ ਦੇ ਹਜ਼ੂਰ ਦੀਵੇ ਫਿਰਾਉਣ ਜਾ ਪਹੁੰਚਾ। ਫੇਰ ਆਇਆ ਤਾਂ ਗੁਰੂ ਜੀ ਵਾਸਤੇ ਰੋਟੀ ਦਾ ਥਾਲ ਆਪ ਲੈ ਕੇ ਆਇਆ। ਗੁਰੂ ਜੀ ਬੋਲੇ, ਭਈ ਰੋਟੀ ਸੁੱਖ ਲਿਆਓ, ਇੱਕ ਰਾਤ ਕੱਟਣੀ ਹੈ, ਤੁਸੀਂ ਜੀਵੋ ਤੇ ਸਵੋ। ਜੀਵੋ ਤੇ ਸਵੋ ਮਤਲਬ ਵੀ ਤੁਸੀਂ ਛਕ ਲਓ ਤੇ ਸੌਂ ਜਾਓ।
ਸੱਜਣ ਨੇ ਕਿਹਾ, ਘਰ ਆਉਣ ਅਤਿਥੀ ਤੇ ਰਹਿਣ ਭੁੱਖੇ, ਇਹ ਪਾਪ ਮੈਂ ਕਿੱਥੇ ਦਿਆਂਗਾ? ਗੁਰੂ ਜੀ ਨੇ ਬਚਨ ਕਿਹਾ, ਤੈਨੂੰ ਇਹ ਪਾਪ ਨਹੀਂ ਲੱਗੇਗਾ, ਖੁਆ ਲੇਗਾ ਤਾਂ ਤੇਰਾ ਭਲਾ ਨਹੀਂ ਹੋਵੇਗਾ। ਵੀ ਜੇ ਅਸੀਂ ਭੁੱਖੇ ਰਹਿ ਜਾਈਏ ਤਾਂ ਤੈਨੂੰ ਪਾਪ ਕੋਈ ਨਹੀਂ ਲੱਗਣਾ, ਪਰ ਜੇ ਤੂੰ ਸਾਨੂੰ ਖੁਆਤਾ ਤਾਂ ਤੈਨੂੰ ਤੇਰਾ ਭਲਾ ਨਹੀਂ ਹੋਣਾ। ਸੱਜਣ ਨੇ ਘਬਰਾ ਕੇ ਕਿਹਾ, ਹੇ ਭਾਗਾਂ ਵਾਲਿਓ, ਅੰਨ ਪਾਣੀ ਦਾ ਕੀ ਹੈ, ਵਿਚਾਰ ਨਾ ਕਰੋ, ਖਾਓ, ਘਰ ਤੁਹਾਡਾ ਹੈ। ਇਹ ਦਾਸ ਹੈ ਹਜ਼ੂਰ ਦਾ, ਭਰਮ ਨਾ ਕਰੋ। ਮੇਰਾ ਜਨਮ ਹਿੰਦੂ ਆ, ਰਹਿਤ ਵੀ ਹਿੰਦੂ ਹੈ। ਮੁਸਲਮਾਨੀ ਸਮਾਨ ਤਾਂ ਰਾਜ ਕਰਕੇ ਆ, ਕਿਉਂਕਿ ਰਾਜ ਮੁਸਲਮਾਨਾਂ ਦਾ, ਜਥਾ ਰਾਜਾ ਤਥਾ ਪਰਜਾ। ਗੁਰੂ ਜੀ ਨੇ ਬਚਨ ਕੀਤਾ, ਖੁਸ਼ੀ ਲਈਦੀ ਆ ਫਕੀਰਾਂ ਦੀ। ਮਰਦਾਨੇ ਵੱਲ ਤੱਕ ਕੇ ਕਿਹਾ, ਕਿਉਂ ਭੁੱਖ ਹੈ? ਮਰਦਾਨੇ ਨੇ ਕਿਹਾ, ਸਾਈਂ ਜੀਓ, ਅੱਜ ਤਾਂ ਜਨਮਾਂ ਦੇ ਭੁੱਖੇ ਕਲੇਜੇ ਨੂੰ ਵੀ ਕੋਈ ਢੱਕਣ ਆ ਗਿਆ ਲੱਗਦਾ ਹੈ, ਚਿੜੀ ਜਿੰਨੀ ਵੀ ਭੁੱਖ ਨਹੀਂ ਸੂ। ਸੱਜਣ ਨੇ ਕਿਹਾ, ਭਲਾ ਜੀ, ਮੈਂ ਤਾਂ ਖੁਸ਼ੀ ਲੈਣੀ ਹੈ। ਨੌਕਰਾਂ ਨੂੰ ਕਹਿਣ ਲੱਗਿਆ, ਲੈ ਜਾਓ ਵੀ ਅੰਨ। ਗੁਰੂ ਜੀ ਵੱਲ ਤੱਕ ਕੇ ਕਿਹਾ, ਦੁੱਧ ਤਾਂ ਛਕੋਗੇ ਨਾ? ਵੀ ਜੇ ਪ੍ਰਸ਼ਾਦਾ ਨਹੀਂ ਛਕਿਆ ਦੁੱਧ ਤਾਂ ਛਕੋਗੇ ਨਾ? ਗੁਰੂ ਮਹਾਰਾਜ ਨੇ ਵਚਨ ਕੀਤਾ, ਕਹਿੰਦੇ ਰੁਚੀ ਨਹੀਂ ਸੱਜਣਾ, ਆਰਾਮ ਕਰ। ਦੇਖ, ਜਾਲੀ ਦਾ ਜਾਲ ਉਸ ਦਾ ਨਿਰਵਾਹ ਮੱਛੀਆਂ ਫੜਨ ਤੇ ਵੇਚਣ ਤੇ ਹੀ ਹੁੰਦਾ ਹੈ। ਕਹਿੰਦੇ ਜਿਹੜਾ ਜਾਲੀ ਹੈ ਨਾ, ਫੰਦਕ, ਉਹ ਮੱਛੀਆਂ ਨੂੰ ਫੜ ਕੇ ਵੇਚਦਾ, ਉਹਦਾ ਨਿਰਵਾਹ ਇਸ ਕੰਮ 'ਚ ਹੀ ਹੈ। ਪਰ ਕਈ ਵਾਰੀ ਕੀ ਹੁੰਦਾ ਹੈ, ਪਰ ਕਦੇ ਜਾਲ ਵਿੱਚ ਨਿਹੰਗ ਵੀ ਫਸ ਜਾਂਦਾ। ਨਿਹੰਗ ਕਹਿੰਦੇ ਆ ਮਗਰਮੱਛ ਨੂੰ, ਕਹਿੰਦੇ ਮਗਰਮੱਛ ਵੀ ਫਸ ਜਾਂਦਾ ਕਈ ਵਾਰੀ। ਸੱਜਣ ਨੇ ਤਰਬਕ ਕੇ ਆਖਿਆ, ਇਹ ਕੀ ਆਖਿਆ ਨੇ, ਮੇਰੇ ਤੇ ਕੋਈ ਰਿੰਜਗੀ ਆ, ਵੀ ਮੇਰੇ ਨਾਲ ਕੋਈ ਨਾਰਾਜ਼ਗੀ ਆ ਤੁਹਾਡੀ? ਗੁਰੂ ਮਹਾਰਾਜ ਆਖਣ ਲੱਗੇ, ਰਿੰਜਗੀ ਫਕੀਰਾਂ ਦੀ ਮਾੜੇ ਨਾਲ ਨਹੀਂ, ਮਾੜ ਨਾਲ ਹੁੰਦੀ ਹੈ। ਵੀ ਮਾੜੇ ਬੰਦੇ ਨਾਲ ਨਹੀਂ ਹੁੰਦੀ, ਉਹਦੀਆਂ ਮਾੜੀਆਂ ਹਰਕਤਾਂ ਨਾਲ, ਉਹਦੇ ਮਾੜੇ ਕਰਮਾਂ ਨਾਲ ਹੁੰਦੀ ਹੈ। ਤੁਸਾਂ ਸਾਨੂੰ ਆਦਰ ਦਿੱਤਾ ਹੈ, ਟਿਕਾਣਾ ਦਿੱਤਾ ਹੈ, ਅਸੀਂ ਤਾਂ ਤੁਹਾਡੇ ਭਲੇ ਦੇ ਫਿਕਰ ਵਿੱਚ ਬੈਠੇ ਹਾਂ, ਹੁਣ ਜਾਓ ਤੇ ਭੋਜਨ ਕਰ ਲਓ। ਸੱਜਣ ਚਲਿਆ ਗਿਆ, ਪਰ ਪਹਿਰ ਰਾਤ ਬੀਤੀ ਤੋਂ ਬਾਅਦ ਸੱਜਣ ਫੇਰ ਆਇਆ। ਆਖਿਆ, ਮਹਾਰਾਜ ਬਿਸਤਰਾ ਤਿਆਰ ਹੈ, ਚੱਲੋ ਆਰਾਮ ਕਰ ਲਓ, ਸੌਂ ਜਾਓ। ਗੁਰੂ ਜੀ ਨੇ ਵਚਨ ਕਿਹਾ, ਸੱਜਣਾ ਤੂੰ ਸੌਂ ਉਸ ਨੀਂਦੇ ਜੋ ਸਰੀਰ ਲਈ ਸੁੱਖ ਦਾ ਟਿਕਾਣਾ ਬਣੀ ਹੈ, ਜੋ ਆਪਣੀ ਗੋਦ ਵਿੱਚ ਹਰ ਕਿਸੇ ਨੂੰ ਲੋਰੀਆਂ ਦਿੰਦੀ ਆ, ਜੋ ਜਿਉਂਦੇ ਜੀ ਗਰੀਬ ਅਮੀਰ, ਪਾਪੀ ਨੂੰ ਪੁੰਨੀ ਨੂੰ ਇਕਸਾਰ ਕਰ ਦਿੰਦੀ ਆ। ਅਸੀਂ ਤਾਂ ਇੱਥੇ ਹੀ ਬੈਠਾਂਗੇ, ਸੌਣ ਦਾ ਸੰਕਲਪ ਸਾਡਾ ਅਜੇ ਨਹੀਂ। ਸੱਜਣ ਨੇ ਕਿਹਾ, ਕਿਵੇਂ ਸਰੀਰ ਰਹਿ ਸਕਦਾ ਸੁੱਤੇ ਬਿਨਾਂ?
ਉਪਰਿਆਂਦ ਨਾ ਕਰੋ, ਆਪਣਾ ਘਰ ਹੈ ਤੁਹਾਡਾ ਇਹ, ਵੀ ਓਪਰਾਪਣ ਨਾ ਸਮਝੋ। ਇਹ ਵਚਨ ਕਹਿੰਦਾ ਮਹਾਰਾਜ ਨੂੰ, ਓਪਰਾਪਣ ਨਾ ਸਮਝੋ, ਤੁਹਾਡਾ ਆਪਦਾ ਘਰ ਹੀ ਆ, ਸੌਂ ਜਾਓ। ਗੁਰੂ ਜੀ ਨੇ ਮੁਸਕਰਾ ਕੇ ਬਚਨ ਕਿਹਾ, ਸੱਜਣਾ ਨਾ ਕਹੋ ਘੜੀ ਮੁੜੀ ਸਾਡਾ, ਮਤਾ ਸਾਡਾ ਹੀ ਨਾ ਹੋ ਜਾਵੇ। ਸੁਖੀ ਵਸ, ਰਾ ਸਾਨੂੰ ਰਾਤ ਟਿਕਾ ਕੇ ਤੋਰ ਦੇ ਸਵੇਰੇ, ਖਹਿੜੇ ਨਾ ਪਾਓ, ਮੌਜ ਲੈਣ ਦੇ ਫਕੀਰਾਂ ਨੂੰ ਰਤ ਜਗੇ ਦੀ। ਰਤ ਜਗੇ ਦੀ ਮਤਲਬ ਰਾਤ ਜਗਾ, ਮਤਲਬ ਜਗਰਾਤਾ ਜਿਹਨੂੰ ਆਮ ਲੋਕੀ ਕਹਿੰਦੇ ਆ, ਵੀ ਅਸੀਂ ਜਗਰਾਤਾ ਰੱਖਣਾ, ਕਹਿਣ ਦਾ ਭਾਵ ਵੀ ਸਾਰੀ ਰਾਤ ਅਸੀਂ ਤਾਂ ਭਾਈ ਜਾਗਾਂਗੇ। ਸੱਜਣ ਨੇ ਬੜੀ ਨਿਮਰਤਾ ਦਿਖਾ ਕੇ ਬੇਨਤੀ ਕੀਤੀ, ਜਿਵੇਂ ਰਜਾ ਜਿਵੇਂ ਰਜਾ, ਮੈਂ ਤਾਂ ਤੁਹਾਡੀ ਰਜਾ ਲੈਣੀ ਹੈ। ਗੁਰੂ ਜੀ ਨੇ ਬਚਨ ਕੀਤਾ, ਜਾਓ ਫਿਰ ਸੌਂ ਜਾਓ। ਸੱਜਣ ਸਿਰ ਨਿਵਾ ਕੇ ਚਲਿਆ ਗਿਆ। ਥੋੜ੍ਹੇ ਚਿਰ ਮਗਰੋਂ ਇੱਕ ਸ਼ਾਹਜ਼ਾਦਗੀ ਦੀ ਫਬਣ ਵਾਲਾ ਅਮੀਰ ਜਿਹਾ ਆਦਮੀ ਆ ਕੇ ਬਹਿ ਗਿਆ। ਸ਼ਾਹਜ਼ਾਦਗੀ ਦੀ ਫਬਣ ਮਤਲਬ ਐਂ ਫਬਦਾ ਸੀ, ਸੋਹਣਾ ਲੱਗਦਾ ਸੀ ਜਿਵੇਂ ਕੋਈ ਸ਼ਹਿਜ਼ਾਦਾ ਹੋਵੇ। ਤੇ ਬੰਦਨਾ ਕਰਕੇ ਬੋਲਿਆ, ਸੋਹਣਿਓ ਮੈਂ ਵੀ ਮੁਸਾਫਰ ਹਾਂ, ਕੱਲ੍ਹ ਦਾ ਇੱਥੇ ਟਿਕਿਆ ਹੋਇਆ। ਇਹ ਬੜਾ ਸੱਜਣ ਪੁਰਖ ਹੈ, ਸਭ ਦੀ ਸੇਵਾ ਕਰਦਾ ਹੈ, ਜਵਾਨੀ ਵਿੱਚ ਧਨ ਬੜਾ ਇਹਨੇ ਕਮਾਇਆ, ਹੁਣ ਪੁੰਨ ਅਰਥੀ ਸੇਵਾ ਤੇ ਲਾਉਂਦਾ। ਤੁਸੀਂ ਬੜੇ ਧਨੀ ਤੇ ਭਾਗ ਵਾਲੇ ਦਿਸਦੇ ਹੋ, ਕਿਉਂ? ਠੀਕ ਹੈ ਨਾ? ਧਨ ਖੱਟ ਕੇ ਆਏ ਹੋ, ਪੱਲੇ ਹੀਰੇ ਪੰਨੇ ਹਨ, ਲੁਕੋ ਕੇ ਘਰ ਅੱਪੜ ਜਾਓ, ਇਸੇ ਕਰਕੇ ਫਕੀਰੀ ਧਾਰੀ ਹੈ। ਅਸਾਂ ਤਾੜ ਲਿਆ, ਪਰ ਜਾਣਦੇ ਹੋ ਕਿਉਂ? ਤੁਹਾਡਾ ਧਨ ਵਧਾਉਣ ਵਾਸਤੇ। ਉਹ ਜਿਹੜਾ ਸ਼ਹਿਜ਼ਾਦਿਆਂ ਦੇ ਵਰਗਾ ਬੰਦਾ ਆਇਆ, ਉਹ ਮਹਾਰਾਜ ਨੂੰ ਕਹਿੰਦਾ ਵੀ ਤੁਸੀਂ ਤਾਂ ਬੜੀ ਧਨ ਦੌਲਤ ਵਾਲੇ ਬੰਦੇ ਹੋ, ਬਹੁਤ ਪੈਸੇ ਵਾਲੇ ਲੱਗਦੇ ਹੋ, ਵੀ ਫਕੀਰੀ ਦਾ ਤੁਸੀਂ ਤਾਂ ਕਰਕੇ ਧਾਰਨ ਕੀਤੀ ਆ, ਲਿਬਾਸ ਪਾਇਆ ਫਕੀਰਾਂ ਵਾਲਾ, ਵੀ ਕੋਈ ਚੋਰ ਠੱਗ ਤੁਹਾਨੂੰ ਠੱਗ ਨਾ ਲਵੇ, ਕੋਈ ਤੁਹਾਡਾ ਧਨ ਦੌਲਤ ਚੋਰੀ ਨਾ ਕਰ ਲਵੇ। ਵਿਖਾਵੇ ਵਾਸਤੇ ਫਕੀਰਾਂ ਵਾਲਾ ਬਾਣਾ ਪਾ ਲਿਆ ਵੀ ਜੇ ਕੋਈ ਚੋਰ ਠੱਗ ਤੁਹਾਨੂੰ ਵੇਖੂਗਾ ਤਾਂ ਉਹ ਮਹਿਸੂਸ ਕਰੂਗਾ ਤਾਂ ਫਕੀਰ ਨੇ, ਰੱਬ ਦੇ ਸਾਧੂ ਨੇ, ਇਹਨਾਂ ਦੇ ਕੋਲੇ ਕੀ ਹੋਣਾ। ਆਪ ਦਾ ਧਨ ਲੁਕੋ ਕੇ ਘਰ ਪਹੁੰਚਣ ਵਾਸਤੇ ਤੁਸੀਂ ਫਕੀਰੀ ਬਾਣਾ ਧਾਰਨ ਕੀਤਾ। ਤੇ ਕਹਿਣ ਲੱਗਿਆ, ਮੈਂ ਕੌਣ ਆ? ਆਪਦੇ ਬਾਰੇ ਦੱਸਦਾ, ਮੈਂ ਨਵਾਬ ਈਸੇ ਖਾਂ ਖਰਲ ਦਾ ਛੋਟਾ ਪੁੱਤਰ ਹਾਂ। ਸ਼ੌਂਕ ਹੈ ਪਾਸੇ ਲਾਉਣ ਦਾ, ਮਤਲਬ ਜੂਆ ਖੇਡਣ ਦਾ ਸ਼ੌਂਕ ਹੈ। ਦੋ ਚਾਰ ਦਿਨ ਤੋਂ ਮੌਕਾ ਨਹੀਂ ਬਣਿਆ ਸੀ ਖੇਡਣ ਖਿਡਾਉਣ ਦਾ। ਆਓ ਜਰਾ ਦਿਲ ਪਰਚਾਈਏ, ਖੇਡੀਏ ਨੱਕੀ ਪੂਰ, ਖੱਟ ਲਓ ਕੁਛ ਹੋਰ ਵੱਧ ਜਾਏ ਜੇ ਧਨ। ਕਹਿੰਦਾ ਵੀ ਤੁਸੀਂ ਜੂਆ ਖੇਡ ਲਓ ਮੇਰੇ ਨਾਲ, ਖੇਡ ਕੇ ਜੂਆ ਤੇ ਤੁਸੀਂ ਧਨ ਖੱਟ ਲਓ, ਜਿੰਨਾ ਕਮਾ ਕੇ ਲੈ ਕੇ ਆਏ ਉਹ ਤਾਂ ਠੀਕ ਹੈ, ਵੀ ਹੋਰ ਵੀ ਵਧਾ ਲਓ ਕਹਿੰਦਾ ਆਪਦਾ ਧਨ।
ਖੱਟ ਲਓ ਕੁਛ ਹੋਰ ਵੱਧ ਜਾਏ ਜੇ ਧਨ। ਮੈਨੂੰ ਤਾਂ ਇੱਕ ਠਰਕ ਹੈ ਖੇਡਣ ਦਾ, ਹਾਰਦਾ ਹੀ ਆ ਸਦਾ, ਪਰ ਸੁਭਾਅ ਨਹੀਂ ਹਟਦਾ। ਸਾਈਂ ਦਾ ਦਿੱਤਾ ਬਹੁਤ ਹੈ, ਹਾਰ ਗਿਆ ਤਾਂ ਹਾਰ ਗਿਆ, ਪਰਵਾਹ ਨਹੀਂ ਰੱਖੀਦੀ। ਦਿਲ ਇਸ ਪਰਚਾਵੇ ਖੁਸ਼ ਰਹਿੰਦਾ ਹੈ। ਕਹਿੰਦਾ ਵੀ ਮੈਂ ਤਾਂ ਹਰ ਵਾਰੀ ਹਾਰਦਾ ਹੀ ਹੁੰਨਾ। ਮਹਾਰਾਜ ਨੂੰ ਲਾਲਚ ਦਿੰਦਾ ਹੈ, ਇਹ ਸਮਝ ਕੇ ਵੀ ਇਹਨਾਂ ਕੋਲੇ ਧਨ ਦੌਲਤ ਹੈ, ਕਿਉਂਕਿ ਪਤਾ ਕਰਨੀ ਚਾਹੁੰਦੇ ਆ ਨਾ ਵੀ ਇਹਨਾਂ ਕੋਲੇ ਕਿੰਨਾ ਕੁ ਧਨ ਦੌਲਤ ਹੈ ਲੁੱਟਣ ਵਾਸਤੇ। ਸੱਜਣ ਦਾ ਬੁਣਿਆ ਹੋਇਆ ਜਾਲ ਹੈ, ਸਾਰੇ ਉਹਦੇ ਆਦਮੀ ਹਨ, ਇਹ ਵੀ ਉਸ ਦਾ ਆਦਮੀ ਹੈ। ਤੇ ਆਖਣ ਲੱਗਿਆ ਵੀ ਜੇ ਮੈਂ ਹਾਰ ਗਿਆ ਤਾਂ ਕੋਈ ਗੱਲ ਨਹੀਂ, ਮੈਂ ਤਾਂ ਸਦਾ ਹੀ ਹਾਰਦਾ ਹੁੰਨਾ, ਵੀ ਕਿਤੇ ਮੇਰੇ ਇਸ ਦਿੱਤੇ ਹੋਏ ਲਾਲਚ ਕਰਕੇ ਇਹ ਮੇਰੇ ਨਾਲ ਖੇਡਣ ਵਾਸਤੇ ਹਾਂ ਕਰ ਦੇਣ, ਸਾਨੂੰ ਪਤਾ ਲੱਗ ਜਾਵੇ ਵੀ ਇਹਨਾਂ ਕੋਲੇ ਧਨ ਕਿੰਨਾ ਕੁ ਹੈ, ਕਿੱਥੇ ਲੁਕੋਇਆ ਹੋਇਆ, ਵੀ ਫਿਰ ਲੁੱਟ ਲਾਂਗੇ। ਮਰਦਾਨਾ ਜੀ ਨੇ ਘੂਰੀ ਵੱਟ ਕੇ ਕਿਹਾ, ਸਾਡੇ ਪਾਸ ਧਨ ਨਹੀਂ। ਸ਼ਹਿਜ਼ਾਦੇ ਨੇ ਕਿਹਾ, ਹੈ ਤਾਂ ਸਹੀ, ਚਲੋ ਪਰ ਨਾ ਸਹੀ, ਪੰਜ ਸੌ ਮੈਥੋਂ ਹੀ ਲੈ ਲਓ ਤੇ ਆਓ ਖੇਡੀਏ ਆਪਾਂ। ਕਹਿੰਦਾ ਤੁਹਾਡੇ ਕੋਲੇ ਨਹੀਂ, ਕੋਈ ਗੱਲ ਨਹੀਂ, ਮੈਥੋਂ ਲੈ ਲਓ ਤੇ ਆਪਾਂ ਖੇਡਦੇ ਹਾਂ। ਦਿਲ ਪਰਚਾਵਾ ਹੋਰ ਕੀ ਹੈ, ਸਿਆਲ ਦੀ ਲੰਮੀ ਰਾਤ ਹੈ, ਬੀਤਦੀ ਨਹੀਂ, ਸੌਖੀ ਲੰਘ ਜੂਗੀ। ਗੁਰੂ ਜੀ ਨੇ ਕਿਹਾ, ਸਾਨੂੰ ਜਾਂਚ ਨਹੀਂ, ਸਾਨੂੰ ਸ਼ੌਂਕ ਨਹੀਂ, ਧਨ ਤੋਂ ਹੱਥ ਧੋ ਕੇ ਟੁਰੇ ਹਾਂ। ਸ਼ਹਿਜ਼ਾਦਾ, ਭੋਲਿਓ ਸਾਨੂੰ ਕਿਉਂ ਚਾਰਦੇ ਹੋ, ਮੱਥਾ ਦਮਕਦਾ ਕਰੋੜੀਏ ਵਾਂਗੂ, ਮਤਲਬ ਵੀ ਜਿਵੇਂ ਕਰੋੜਾਂ ਦੇ ਮਾਲਕ ਹੁੰਦੇ ਹੋ। ਅੱਖ ਚਮਕਦੀ ਆ ਲਖੀਅਰ ਵਾਂਗੂ, ਵੀ ਜਿਵੇਂ ਲੱਖਾਂ ਦੇ ਮਾਲਕ ਹੁੰਦੇ ਹੋ, ਅੱਖਾਂ ਦੱਸਦੀਆਂ ਤੁਹਾਡੀਆਂ। ਅਸੀਂ ਸਿਆਣਦੇ ਹਾਂ ਸੈਣ ਤਾਂ, ਆਓ ਭਲਾ ਇਹ ਸਹੁੰ ਸਹੀ। ਉਹ ਕਹਿੰਦਾ ਮੈਂ ਸਹੁੰ ਖਾਨਾ, ਜੇ ਤੁਸੀਂ ਜਿੱਤੇ ਤਾਂ ਲੈ ਲਿਓ, ਜੇ ਹਾਰ ਗਏ ਤਾਂ ਮੈਂ ਕੁਛ ਨਹੀਂ ਲੈਣਾ। ਗੁਰੂ ਜੀ ਨੇ ਵਚਨ ਕੀਤਾ, ਓਏ ਸਦਾ ਹੀ ਹਾਰਨ ਵਾਲਿਆ, ਦੂਜਿਆਂ ਨੂੰ ਜਿਤਾਉਣ ਵਾਲਿਆ, ਕਾਸ਼ ਤੈਨੂੰ ਸਾਰ ਹੁੰਦੀ ਹਾਰ ਵਿੱਚ ਜਿੱਤ ਵੇਖਣ ਦੀ, ਜਾ ਸੌਂ ਜਾ, ਖਿਆਲ ਨਾ ਪੈ ਫਕੀਰਾਂ ਦੇ। ਸ਼ਹਿਜ਼ਾਦਾ ਕਹਿਣ ਲੱਗਿਆ, ਚਲੋ ਫਕੀਰ ਹੀ ਸਹੀ, ਨਹੀਂ ਲਾਉਂਦੇ ਦਾਵਾਂ ਤੇ ਧਨ। ਕਹਿੰਦਾ ਨਾ ਨਾ ਪੈਸਾ ਲਾਇਓ, ਐਵੇਂ ਹੀ ਖੇਡ ਲੈਂਦੇ ਆ ਚੌਸਰ, ਸ਼ਤਰੰਜ, ਤਾਸ਼। ਨਾਲੇ ਸ਼ਤਰੰਜ ਤਾਂ ਅਕਲ ਵਧਾਉਣ ਵਾਲੀ ਖੇਡ ਆ, ਲਿਆਵਾਂ ਮੋਹਰੇ, ਇਸ ਵਿੱਚ ਤਾਂ ਹਾਰ ਨਾਲ ਕੁਛ ਖਰਚ ਹੀ ਨਹੀਂ ਹੁੰਦਾ। ਗੁਰੂ ਜੀ ਨੇ ਕਿਹਾ, ਹੀਰੇ ਜਨਮ ਦੀ ਹਾਰ ਦੀ ਜਿਨ੍ਹਾਂ ਨੂੰ ਸਾਰ ਨਹੀਂ, ਉਹਨਾਂ ਨੂੰ ਹਾਰ ਨਾਲ ਪੈ ਰਹੇ ਘਾਟੇ ਦੀ ਕੀ ਸਾਰ ਆ। ਸ਼ਹਿਜ਼ਾਦੇ ਨੇ ਪੁੱਛਿਆ, ਹੀਰਾ ਜਨਮ ਕੀ ਹੁੰਦਾ ਹੈ? ਦੌਲਤ, ਮਾਲ, ਹਾਸਾ ਖੇਡ ਤੇ ਖੁਸ਼ੀ, ਆਹੀ ਹੁੰਦਾ ਬਸ। ਗੁਰੂ ਜੀ ਕਹਿਣ ਲੱਗੇ, ਹੀਰਾ ਜਨਮ ਮਨੁੱਖਾ ਦੇਹ ਆ, ਤੇ ਇਹ ਵਿਗੜਦਾ ਇਸ ਤਰ੍ਹਾਂ ਹੈ, ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ।
ਮਹਾਰਾਜ ਕਹਿੰਦੇ ਵੀ ਇਹ ਮਨੁੱਖਾਂ ਦੇ ਇਉਂ ਵਿਗੜ ਜਾਂਦੀ ਹੈ ਭਾਈ। ਸ਼ਹਿਜ਼ਾਦੇ ਨੇ ਕਿਹਾ, ਤੁਸੀਂ ਤਾਂ ਸਾਧਾਂ ਵਾਂਗ ਕੂੰਦੇ ਹੋ, ਚੱਲ ਵੀ ਮਨਾ ਸੌਂ, ਕਾਹਨੂੰ ਐਵੇਂ ਸਿਰ ਰਗੜਦਾ, ਨਾਲੇ ਧਨ ਦਿੰਨਾ ਨਾਲੇ ਉਦਾਸੀਆਂ ਦੇ ਮਿਹਣੇ ਸੁਣਦਾ। ਖਿਝ ਗਿਆ ਜਦੋਂ ਮਹਾਰਾਜ ਨੇ ਕੋਈ ਹੱਥ ਪੱਲਾ ਨਾ ਫੜਾਇਆ ਤਾਂ ਖਿਝ ਗਿਆ। ਕਹਿੰਦੇ ਤਾਂ ਤੁਸੀਂ ਤਾਂ ਸਾਧਾਂ ਵਾਂਗ ਕੂੰਦੇ ਹੋ, ਮਤਲਬ ਉਹਨੇ ਸਾਧ ਮੰਨੇ ਨਹੀਂ ਸੀ ਮਹਾਰਾਜ ਨੂੰ। ਉਹਨਾਂ ਦੇ ਮਨ ਵਿੱਚ ਇਹ ਵਹਿਮ ਸੀ, ਭਰਮ ਸੀ, ਅਮੀਰ ਲੋਕ ਨੇ ਸਾਧਾਂ ਦਾ ਬਾਣਾ ਪਾ ਕੇ ਆਏ ਆ। ਇਸ ਤਰ੍ਹਾਂ ਦੀਆਂ ਹੋਰ ਸੁਣੌਤਾਂ ਸਿੱਟ ਕੇ ਇਹ ਵੀ ਵਿਦਾ ਹੋਏ ਆ। ਫੇਰ ਕੁਝ ਸਮੇਂ ਬਾਅਦ ਫਿਰ ਆਈ ਇੱਕ ਮਾਈ, ਪੰਜਾਹ ਕੁ ਵਰ੍ਹੇ ਦੀ ਢਲੀ ਉਮਰ ਵਾਲੀ, ਵਡੇਰੀ ਮਾਂ ਵਾਂਗੂ ਦਰਦਾਂ ਭਰੀ ਆਵਾਜ਼ ਵਾਲੀ, ਥਾਲ ਅੱਗੇ ਧਰਿਓ ਸੂ ਤੇ ਕਹਿਣ ਲੱਗੀ, ਮੈਂ ਸਦਕੇ ਗਈ ਲਾਲ ਜੀਓ, ਨਾ ਅੰਨ ਨਾ ਪਾਣੀ ਨਾ ਦੁੱਧ, ਕਿੰਨੇ ਕਠਨ ਵਰਤ ਧਾਰੇ ਨੇ, ਵਾਹ ਸਾਈਂ ਦੇ ਲਾਲ। ਤਪ ਹੋਵੇ ਤਾਂ ਇਹ, ਬੰਦਗੀ ਹੋਵੇ ਤਾਂ ਇਹ। ਮੱਥਾ ਟੇਕ ਕੇ ਕਹਿਣ ਲੱਗੀ, ਤੁਸੀਂ ਤਾਂ ਪੂਰੇ ਭਾਂਡੇ ਤੱਕੇ ਆ, ਵੀ ਅਸੀਂ ਤਾਂ ਤੁਹਾਨੂੰ ਵੇਖਿਆ, ਤੁਸੀਂ ਤਾਂ ਪੂਰੇ ਭਾਂਡੇ ਹੋ। ਹਾਂ, ਮੈਂ ਸਦਕੇ ਜਾਵਾਂ, ਰਾਤ ਜਾਗਣਾ ਹੈ ਸਾਰੀ, ਕੁਛ ਤਾਂ ਇਸ ਸਰੀਰ ਨੂੰ ਤੁਲਾ ਦਿਓ। ਇਹ ਕੱਖਾਂ ਦਾ ਛੱਪਰ ਤੁਲੇ ਬਿਨ ਕਿੰਜ ਟਿਕੇਗਾ। ਇਸ ਗੜਬੀ ਵਿੱਚ ਹੈ ਦੇਵਤਿਆਂ ਦਾ ਅੰਮ੍ਰਿਤ ਸੁਰਪਾਨ। ਸੰਗਤ ਜੀ, ਇੱਕ ਸ਼ਬਦ ਹੈ ਸੁਰਾਪਾਨ, ਜਿਹਦਾ ਅਰਥ ਬਣਦਾ ਸੁਰ ਅਪਾਨ। ਸੁਰ ਕਹੀਏ ਦੇਵਤੇ, ਅਪਾਨ ਕਹੀਏ ਨਾ ਪੀਣ ਯੋਗ। ਉਹ ਪਦਾਰਥ ਜਿਹੜਾ ਦੇਵਤਿਆਂ ਦੇ ਪੀਣ ਦੇ ਯੋਗ ਨਹੀਂ, ਉਹਨੂੰ ਕਿਹਾ ਜਾਂਦਾ ਸੁਰਾਪਾਨ, ਜਿਹਨੂੰ ਸ਼ਰਾਬ ਆਦਿਕ ਕਹਿੰਦੇ ਆ। ਪਰ ਇਹ ਮਾਈ ਕਹਿੰਦੀ ਆ ਸੁਰਪਾਨ। ਸੁਰਪਾਨ ਦਾ ਮਤਲਬ ਦੇਵਤਿਆਂ ਦੇ ਪੀਣ ਯੋਗ, ਜਿਸ ਦਾ ਇੱਕ ਘੁੱਟ ਪੀ ਕੇ ਸਿੱਧ ਨਾਥ ਗੋਰਖ ਆਪ ਸਾਰੀ ਰਾਤ ਲਿਵ ਵਿੱਚ ਜੁੜਦੇ ਆ। ਇਹ ਜੋ ਸੁਰਪਾਨ ਹੈ, ਕਹਿੰਦੀ ਤੁਸੀਂ ਪੀ ਲਓ। ਇਹ ਨਹੀਂ ਪੀਣਾ ਤਾਂ ਦੂਜੀ ਵਿੱਚ ਹੈ ਸੋਮਾ ਰਸ, ਜੋ ਦੇਵਤੇ ਤੇ ਰਿਸ਼ੀ ਪੀ ਕੇ ਸਾਈਂ ਦੇ ਗੀਤ ਗਾਉਂਦੇ ਰਹੇ, ਇਹੀ ਹੈ ਸੋਮ ਰਸ। ਹਿਮਾਲੇ ਦੀਆਂ ਚੋਟੀਆਂ ਤੋਂ ਲੈ ਕੇ ਦੱਖਣ ਦੀਆਂ ਘਾਟੀਆਂ ਤੇ ਰੇਗਸਥਾਨਾਂ ਤੱਕ ਇਹੋ ਇੱਕ ਬੂਟੀ ਮਿਲਦੀ ਆ, ਸਾਰੇ ਥਕਾਨ ਤੇ ਦੁੱਖਾਂ ਨੂੰ ਦੂਰ ਕਰਦੀ ਹੈ। ਇਹਨੂੰ ਕਹਿੰਦੇ ਆ ਭੰਗ। ਹੁਣ ਵੀ ਸਾਧੂ ਲੋਕ ਘੁੱਟ ਪੀ ਕੇ ਲਾਉਂਦੇ ਆ ਤਾੜੀ ਸਾਰੀ ਸਾਰੀ ਰਾਤ। ਤੇ ਦੂਜੀ ਗੜਬੀ ਦੇ ਵਿੱਚ ਸੰਗਤ ਜੀ ਭੰਗ ਲਿਆ ਕੇ ਰੱਖੀ ਹੈ, ਭੰਗ ਪੀ ਲਓ। ਤੇ ਇਸ ਤੀਜੀ ਵਿੱਚ ਹੈ ਦਿਲ ਦਾ ਦੋਸਤ, ਮਲਿਆਂ ਪੁਣਿਆਂ ਦਾ ਮਿੱਠਾ ਮਿੱਠਾ ਮਲੰਗ ਬੇਨਵਾ ਤੇ ਹੋਰ ਚੰਗੇ ਚੰਗੇ ਫਕੀਰ ਪੀ ਪੀ ਕੇ ਬੰਨ੍ਹਦੇ ਆ ਤਾਰ ਦਿਲ ਦੀ ਰੱਬ ਨਾਲ। ਇਹ ਡੱਬੀ ਹੈ ਪੋਸਤ ਦੀ ਬੇਟੀ ਚੀਨੀ ਬੇਗਮ ਦੀ। ਜਿਹੜੇ ਪੀਂਦੇ ਨਹੀਂ, ਉਹ ਅੱਧੀ ਕੁ ਰੱਤੀ ਇਸੇ ਦੀ ਜੀਭ ਦੀ ਨੋਕ ਨੂੰ ਲਾ ਕੇ ਦਸਮ ਦੁਆਰ ਦਾ ਉਛਾਲਾ ਖਾ ਕੇ ਟਿਕ ਜਾਂਦੇ ਆ ਸਾਰੀ ਰਾਤ ਭਜਨ ਦੀ ਲੈਅ ਵਿੱਚ। ਕੋਈ ਸ਼ੈ ਰਤਾ ਕੋ ਲੈ ਲਓ, ਤੁਲ ਹੋ ਜਾਏ ਸਰੀਰ ਨੂੰ, ਹਾਂ ਲੰਘ ਜਾਏਗੀ ਰਾਤ ਸੁੱਖ ਵਿੱਚ।
ਇਹ ਤਿੰਨ ਚੀਜ਼ਾਂ ਉਸ ਮਾਈ ਨੇ ਲਿਆ ਕੇ ਰੱਖੀਆਂ। ਮਹਾਰਾਜ ਜੀ ਨੇ ਬਚਨ ਕੀਤਾ, ਹੇ ਜਗਤ ਮਾਤਾ ਦੀ ਮੂਰਤੀ, ਆਰਾਮ ਕਰ, ਲੋੜ ਨਹੀਂ ਨਸ਼ੇ ਦੀ, ਹੋਸ਼ੇ ਨਸ਼ੇ ਹੋਸ਼ੇ ਲੋਕ ਕਰਦੇ ਆ, ਜਾਓ ਸੌਂ ਜਾਓ, ਜਿਹੜੇ ਬਿਨਾਂ ਪੀਤੇ ਮਸਤ ਹੋਣ ਉਹ ਕਿਉਂ ਪੀਣ? ਮਾਈ ਨੇ ਕਿਹਾ, ਵਾਹ ਵਾਹ ਸਾਈਂ ਵਾਲਿਓ, ਮੈਂ ਤੇ ਦਰਦ ਕੀਤਾ ਸੀ, ਤੁਸੀਂ ਦਰਦ ਤੋਂ ਵੀ ਉੱਚੇ ਹੋ, ਜੁਗ ਜੁਗ ਜੀਓ। ਗੁਰੂ ਜੀ ਨੇ ਬਚਨ ਕਿਹਾ, ਜੇ ਤੂੰ ਦਰਦ ਕੀਤਾ ਸੀ ਤਾਂ ਵੀ ਸਾਈਂ ਤੇਰਾ ਦਰਦ ਕਰੇਗਾ, ਜੇ ਬੇਦਰਦੀ ਕੀਤੀ ਸੀ ਤਾਂ ਵੀ ਸਾਈਂ ਤੇਰਾ ਦਰਦ ਕਰੇਗਾ, ਕਿਉਂਕਿ ਉਹਦੇ ਵਿੱਚ ਤਾਂ ਜ਼ਹਿਰ ਆਦਿਕ ਸੀ, ਮਹਾਰਾਜ ਨੂੰ ਮਾਰਨ ਵਾਸਤੇ ਲਿਆ ਕੇ ਧਰੀ ਸੀ। ਮਹਾਰਾਜ ਨੇ ਫਿਰ ਉਹਦੀ ਅੰਤਰਾਤਮਾ ਨੂੰ ਪਛਾਣ ਕੇ ਬਚਨ ਕੀਤਾ ਵੀ ਜੇ ਤੂੰ ਬੇਦਰਦ ਕੀਤਾ ਸੀ, ਮਤਲਬ ਸਾਡੇ ਤੇ ਜ਼ੁਲਮ ਕਰਨਾ ਚਾਹੁੰਦੀ ਸੀ, ਤਾਂ ਵੀ ਰੱਬ ਤੇਰਾ ਦਰਦ ਕਰੂਗਾ। ਇਹ ਸੁਣ ਕੇ ਮਾਈ ਸਿਰ ਨਿਵਾ ਕੇ ਟੁਰ ਗਈ, ਤੋ ਹੁਣ ਮਾਈ ਵੀ ਚਲੀ ਗਈ। ਸਾਧ ਸੰਗਤ ਜੀ, ਇੱਥੋਂ ਤੱਕ ਜੋ ਮਹਾਰਾਜ ਜੀਆਂ ਦਾ ਇਤਿਹਾਸ ਆਪ ਜੀ ਨੇ ਸੁਣਿਆ, ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਸਰਵਣ ਕਰਾਂਗੇ ਕਿ ਸੱਜਣ ਦੇ ਘਰ ਅੰਦਰ ਕਿਸ ਤਰ੍ਹਾਂ ਦੇ ਮਤੇ ਪੈਂਦੇ ਆ ਤੇ ਸੱਜਣ ਫਿਰ ਕੀ ਕੀ ਚਾਲਾਂ ਹੋਰ ਚੱਲਦਾ, ਕਿ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਢਹਿੰਦਾ ਹੈ, ਕਿ ਉਹਨੂੰ ਗੁਰੂ ਮਹਾਰਾਜ ਕੋਈ ਸਰਾਪ ਦਿੰਦੇ ਆ, ਕਿ ਵਰ ਦਿੰਦੇ ਆ, ਕਿ ਮੱਤ ਦਿੰਦੇ ਆ, ਕਿ ਤਾੜਨਾ ਕਰਦੇ ਆ। ਇਹ ਸਾਰੇ ਬਚਨ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।